ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ ਤੇ ਹੁਣ ਚੱਲੇ ਆਪਾਂ ਸ਼ੌਪ ਤੇ। ਤੇ ਹੁਣ ਹੋ ਗਿਆ ਮੈਂ ਸਕੂਲੋਂ ਤੇ ਕੱਲ੍ਹ ਦੀ ਹੈਗੀ ਛੁੱਟੀ। ਤੇ ਹੁਣ ਚੱਲੀਏ ਆਪਾਂ ਸ਼ੌਪ ਤੇ। ਜੇ ਮੌਸਮ ਥੋੜਾ ਠੰਡਾ ਠੰਡਾ ਹੈ। ਮੈਂ ਲੈ ਲਿਆ ਆਪਣਾ ਚਾਰਜਰ, ਫੋਨ ਚਾਰਜ ਹੈ ਨਹੀਂਗਾ। ਦੇਖੀਏ ਸੀਨ ਕੀ ਆ ਬਾਹਰਲਾ। ਮੌਸਮ ਨਾਰਮਲ ਹੀ ਆ, ਗਰਮੀ ਹੈਗੀ ਪਰ। ਚਲੋ ਜੀ, ਹੁਣ ਸ਼ੌਪ ਤੇ ਪਹੁੰਚ ਕੇ ਚੈੱਕ ਕਰਾਉਂਦੇ। ਲੋ ਜੀ ਸੇਵਕ, ਆਪਾਂ ਪਹੁੰਚ ਗਏ ਸ਼ੌਪ ਤੇ। ਇੰਨੀਆਂ ਮੋਟਰਸਾਈਕਲ, ਇੰਨੀਆਂ ਸਕੂਟਰੀਆਂ ਕਦੀ ਦੇਖੀ ਨਹੀਂ ਹੋਣੀ। ਚਲੀਏ ਹੁਣ ਆਪਾਂ ਅੰਦਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਨਾ, ਇਹ ਬਹੁਤ ਵੀਡੀਓ ਪਾਉਂਦਾ ਹਨਾ।
ਕੀ ਕਰਦੇ ਗਾਈਸ?
ਪਾਣੀ।
ਇਹ ਕਿੱਥੋਂ ਗਾਈਸ?
ਉਹ ਲੈ ਲਾ ਉੱਥੋਂ ਇੱਕ।
ਮੇਰੇ ਲਈ ਆ ਉਹ?
ਲੈ ਲਾ ਉੱਥੋਂ ਇੱਕ।
ਮੇਰੀ ਆ?
ਲੈ ਲਾ ਉੱਥੋਂ।
ਮੇਰੀ ਆ? ਨਹੀਂ ਤਾਂ ਮੇਰੀ ਆ ਗਾਈਸ।
ਤੈਨੂੰ ਕਹੀ।
ਇਹ ਕੌਣ ਕੰਬੀਨੇਸ਼ਨ ਬਣਾਉਂਦਾ? ਨਾ ਰੋਟੀ ਨਾਲ ਸੈਂਡਵਿਚ ਨਾਲ ਚਾਹ।
ਇਹ ਤੈਨੂੰ ਨੀ ਪਤਾ। ਇਹ ਤੈਨੂੰ ਨੀ ਇਹ ਸਮਝ ਨਹੀਂ ਆਉਣੀ, ਕੱਲ ਨੂੰ ਸਮਝਾਉਂਗਾ।
ਟੀ-ਸ਼ਰਟ ਟੀ-ਸ਼ਰਟ ਬੜੀ ਸੋਹਣੀ ਪਾਈ, ਦੇਖੀ ਮਾੜਾ ਜੀ ਕਿਹਦੀ ਪਾਈ ਆ?
ਘੈਂਟ ਆ ਕਿ ਨਹੀਂ?
ਅੰਕਲ ਜੀ ਦੀ ਪਾਈ ਆ।
ਆਪਾਂ ਮਾਮਾ ਐਨ ਬਣ ਠਣ ਕੇ ਜਾਈਏ, ਤੈਨੂੰ ਕੀ ਪਤਾ।
ਹੋਰ ਫਿਰ ਬੂਟ ਬੂਟ ਵੇਚੇ ਅੱਜ ਕੋਈ?
ਆਹੋ, ਹੋਰ ਦੇ ਜਾਓ ਕਰਕੇ ਆ।
ਭੈਣ, ਕੱਲ ਦੇ ਕੰਮ ਅੱਜ ਨਿਬੇੜੇ, ਮੈਂ ਕੱਲ ਪੈਂਡਿੰਗ ਕਰਦੇ ਸਾਰੇ ਕੰਮ।
ਇੱਕ ਬੁਰਕੀ ਦੇਈ।
ਬੰਦ ਕਰ।
ਲੋ ਗਾਈਸ, ਹੁਣ ਲੱਗੇ ਆਪਾਂ ਜੀ ਵੀ ਚੈਟਿੰਗ ਕਰਨ। ਸ਼ੌਪੀ ਭਾਈ ਆ ਵੀ ਭਾਈ। ਹੁਣ ਆਪਾਂ ਵੀ ਮਾੜੇ ਮੋਟੇ ਕੰਮ ਕੁੰਮ ਕਰ ਲਈਏ ਗਾਈਸ। ਦਾ ਢਿੱਡ ਦੁਖਦਾ ਪਿਆ ਤੇ ਮੰਮੀ ਨੇ ਫੋਨ ਕੀਤਾ ਸੀਗਾ ਕਿ ਪਿਯੂਸ਼ ਦਾ ਢਿੱਡ ਢਿੱਡ ਦੁਖਦਾ ਪਿਆ ਤਾਂ ਤੁਰ ਨਹੀਂ ਹੁੰਦਾ, ਉਹਨੂੰ ਲੈ ਕੇ ਆਣਾ ਇੱਥੋਂ ਡਾਕਟਰ ਕੋਲ ਲੈ ਜਾਵਾਂਗੇ, ਉਹਨੂੰ ਉਹ ਦੇਣੀ ਦਵਾਈ ਜੀ। ਹੁਣ ਚੱਲਦੇ ਹਾਂ ਆਪਾਂ ਆਪਣੇ ਘਰੇ। ਮੈਂ ਆਪਣੇ ਘਰੇ ਚੱਲਣਾ ਵਾ, ਉੱਥੋਂ ਜਾ ਕੇ ਤੁਹਾਨੂੰ ਦਿਖਾਉਣਾ। ਲੋ ਜੀ, ਆਪਾਂ ਚੱਲੇ ਹੁਣ ਆਪਣੇ ਘਰੇ। ਲੋ ਜੀ, ਆਉਂਦੇ ਤੁਰ ਕੇ। ਕੀ ਹੋਇਆ ਗਾਈਸ? ਢਿੱਡ ਦੁਖਦਾ ਪਿਆ ਗਾਈਸ। ਰੁਕ ਜਾ, ਘੁਮਾ ਲੈਂਦੇ। ਪਹੁੰਚ ਗਏ ਆ, ਹੁਣ ਚੱਲੀਏ ਉਹਨੂੰ ਦਵਾਈ ਦੇਣ। ਉਹ ਡਾਕਟਰ ਘੁੰਮਣ ਦਿਆ ਤੇ ਹੁਣ ਚੱਲੇ ਆਪਾਂ ਦਵਾਈ ਲੈਣ। ਲੋ ਜੀ, ਹੁਣ ਆਪਾਂ ਦਵਾਈ ਲੈਣ ਆਏ ਆ। ਦੇਖਦਾ ਕਿਦਾਂ
ਤੇ ਛੇ ਵਜੇ ਦਾ ਸਮਾਂ ਹੋ ਗਿਆ ਤੇ
ਬਾਹਰਲੀ ਚੀਜ਼ਾਂ ਖਾਣਾ ਢਿੱਡ ਹੀ ਦੁਖਣਾ।
ਛੇ ਦੀ ਬਣਦੀ।
ਹੁਣ ਬੁਲਾ ਕੇ ਲੈ ਕੇ ਆਈਏ, ਉਹ ਗਿਆ ਇੱਧਰ ਨੂੰ।
ਡਾਕਟਰ ਗਾਇਸ, ਇਹ ਡਾਕਟਰ ਕਿੱਥੇ ਚੱਲ ਗਿਆ? ਆ ਆਉਣ ਵਾਲਾ ਹੀ ਹੋਣਾ ਮੈਂ। ਹੁਣ ਤੁਹਾਨੂੰ ਘਰੇ ਛੱਡ ਦਵਾਂ? ਆਇਓ, ਚੱਲ ਜਾਓਗੇ ਕਿ ਛੱਡ ਆਵਾਂ? ਆ ਨਹੀਂ ਨਹੀਂ, ਇੱਥੇ ਨਹੀਂ ਬਹਿਣਾ। ਚੱਲ ਤੈਨੂੰ ਮੈਂ ਛੱਡ ਕੇ ਆਵਾਂ।
ਨਹੀਂ, ਮੈਂ ਚੱਲ ਜਾਣਾ।
ਨਹੀਂ, ਛੱਡ ਦੇਵਾਂ, ਆ ਜਾ। ਲੋ ਜੀ ਗਾਇਸ, ਇਹ ਕਹਿੰਦਾ ਹੁਣ ਮੈਂ ਆਪ ਹੀ ਚੱਲ ਜਾਣਾ। ਤਾਂ ਮੈਂ ਉਹ ਨਹੀਂ ਨਹੀਂ, ਹੁਣ ਫੇਰ ਆ ਗਿਆ। ਮੈਂ ਕਹਿੰਦਾ ਹੁਣ ਮੈਨੂੰ ਘਰੇ ਛੱਡਿਆ। ਮੈਂ ਚੱਲਿਆ, ਕੋਈ ਨਾ ਛੱਡ ਆਉਣਾ। ਲੋ ਜੀ ਗਾਇਸ, ਇਹਨੂੰ ਛੱਡਤਾ ਵਾ, ਢਿੱਡ ਫੜ ਕੇ ਤੁਰਨ ਦਿਆ। ਤੇ ਹੁਣ ਮੈਂ ਚੱਲਾਂ ਵਾ ਸ਼ਾਪ ਤੇ। ਮੰਮੀ ਕਹਿੰਦੀ ਮੈਂ ਆਉਂਗੀ, ਮੰਮੀ ਕਹਿੰਦੀ ਮੈਂ ਆਉਂਗੀ। ਉਹ ਆਉਂਦੀ ਆ ਮੰਮੀ। ਉਹ ਲੋ ਜੀ ਗਾਇਸ, ਚੈੱਕ ਕਰੋ। ਕਹਿੰਦੀ ਮੰਮੀ ਚੱਲ ਜਾ ਦੁਕਾਨ ਤੇ, ਨਹੀਂ ਤੇ ਬੋਲੂਗੀ। ਚੱਲਣਾ ਜੀ ਹੁਣ ਮੈਂ ਸ਼ਾਪ ਤੇ। ਗਾਇਸ, ਮਾੜਾ ਜਿਹਾ ਮੈਂ ਕਰ ਲਵਾਂ। ਚਲੋ ਜੀ ਯਾਰ, ਹੁਣ ਮੈਨੂੰ ਲੱਗਦਾ ਜਾਣਾ ਹੀ ਪੈਣਾ। ਗਾਇਸ ਲੋ ਜੀ, ਆਪਾਂ ਪਹੁੰਚ ਗਏ ਹਾਂ ਸ਼ਾਪ ਤੇ, ਪਰ ਮੈਂ ਆਪਣੀ ਮੰਮੀ ਤੋਂ ਦਸ ਰੁਪਏ ਖੋਹ ਲਏ ਕਿ ਵੀਹਾਂ ਦੀ ਦਵਾਈ ਆਈ ਤੇ ਅੱਸੀ ਰੁਪਏ ਵਾਪਸ ਕੀਤੇ ਤੇ ਮੈਂ ਦਸ ਰੁਪਏ ਗੁੱਛੀ ਕਰ ਲਏ। ਹੁਣ ਆਏ ਗੋਲ ਗੱਪੇ ਖਾਣਾ, ਗੋਲ ਗੱਪੇ ਖਾ ਲਈਏ। ਭਾਈ ਗੋਲ ਗੱਪੇ ਦੇਈ। ਗੋਲ ਗੱਪੇ ਖਾ ਕੇ ਤੁਹਾਨੂੰ ਵਲੋਗ ਦਿਖਾਉਣੇ ਆ। ਦਸ ਰੁਪਏ ਗੋਲ ਗੱਪੇ ਖਾਣ ਦੇ। ਚੱਲਾਂ ਤੇ ਗੋਲ ਗੱਪੇ ਖਾਣ। ਲੋ ਜੀ, ਹੁਣ ਖਾ ਲਿਆ, ਹੁਣ ਚੱਲਦੇ ਆਂ ਆਪਾਂ ਸ਼ਾਪ ਤੇ। ਗਾਇਸ, ਇਹ ਕੌਣ ਆਉਂਦੇ ਆ? ਮਿਲਕੀ ਬਾਰ। ਆਪਾਂ ਬੈਠੇ ਆ, ਚਾਹ ਮੈਂ ਰੱਖਤੀ ਆ ਤੇ ਆਇਆ ਸ਼- ਸ਼ੌਂਕੀ ਭਾਜੀ, ਕਿੱਦਾਂ?
ਵਧੀਆ।
ਮੈਂ ਦੱਸੀ ਯਾਰ, ਖੰਡ ਪੱਤੀ ਕਿੱਥੇ ਰੱਖੀ?
ਤੇਰੇ ਅੱਖਾਂ ਆਂਦੀਆਂ ਜਾਂ ਡੇਲੇ ਜਾਂਦੇ ਆ?
ਦੱਸੀ ਯਾਰ।
ਉੱਥੇ ਪਈ ਹੈ ਥੱਲੇ ਕੈਬਨਟ ਦੇ।
ਇੱਧਰ ਕੀ ਕਰਦਾ? ਚੰਡੀਗੜ੍ਹ ਵਾਲੀ ਕੀ ਕਰਦਾ ਵਾ?
ਹੁਣ ਬਾ- ਬਾਊ ਮੈਂ ਦੇਖਦਾ ਬਾਊ ਕਿਹੜੇ ਵੇਲੇ ਜਾਵੇ, ਇਹਦੀ ਸਰਵਿਸ ਇਹਦੀ ਕਰਾਂ ਮੈਂ ਕਹਿੰਦਾ ਤੇਲ ਮੰਗਦੇ
ਆਇਆ ਆਇਆ ਬਾਜੀ।
ਹਾਂ ਤੇਲ ਲਾ ਕੇ।
ਹੁਣ ਆਪਾਂ ਬੈਠੇ ਸੀਗੇ ਤੇ ਬਾਊ ਜੀ ਨੇ ਮੈਨੂੰ ਕਿਹਾ ਚਾਹ ਬਣਾਉਂਦੇ ਆ, ਚਾਹ ਬਣ ਜਾਵੇ ਸਾਡੀ, ਚਾਹ ਪੀਵਾਂਗੇ। ਤੇ ਮਾਤਾ ਹੁਣੀ ਗਏ ਰੇਰੂ ਪਿੰਡ, ਮਤਲਬ ਉੱਥੇ ਚਾਹ ਪੂਰੀ ਰਾਤ ਬਣਾਉਣੀ ਆ, ਨਾਲ ਖਾਣੇ ਬਿਸਕੁਟ। ਤੇ ਹੈਗੇ ਸ਼ੌਂਕੀ ਭਾਜੀ ਹੈਗਾ ਉੱਧਰ ਬੈਠਾ ਤੇ ਮੈਂ ਕੰਮ ਕਰਨ ਤੇ ਅੱਜ ਕੰਮ ਬਹੁਤ ਜਿਹਾ ਕਰਾਂਗੇ, ਕਰਦੇ ਆ ਆਪਾਂ।
ਗਰਮੀ ਬਹੁਤ ਆ। ਆਪਾਂ ਸ਼ੌਂਕੀ ਭਾਈ ਤੇ ਮਿਲ ਕੇ ਆਈਏ ਮਾੜਾ ਜਿਹਾ। ਸ਼ੌਂਕੀ ਭਾਜੀ, ਸ਼ੌਂਕੀ ਭਾਈ ਯਾਰ ਆਈ ਮਾੜਾ ਜਿਹਾ, ਉਹ ਆਈ ਆ ਮਾੜਾ ਜਿਹਾ ਆਈ ਇੱਧਰ।
ਦੱਸ ਦੇ ਤੂੰ। ਆ ਚਾਰ ਦਿਨ ਹੋ ਗਏ ਨੇ ਤੇ ਉਹ ਫੋਨ ਕਰੋ ਤੇ ਮੈਂ
ਇਹ ਆਏਗੀ ਆਪਣਾ ਪਾਰਸਲ ਲੈਣ, ਇਹਨਾਂ ਦਾ ਮੁੰਡਾ ਬਾਹਰ ਰਹਿੰਦਾ ਵਾ। ਸਾਡੀ ਲਾਦੀ ਚਾਹ ਵੀ ਬਣ ਗਈ ਹੋਣੀ। ਲੋ ਜੀ, ਚਾਹ ਵੀ ਬਣ ਗਈ। ਕਰੀਏ ਇਹਨੂੰ ਬੰਦ ਤੇ ਪਾਈਏ ਆਪਾਂ ਚਾਹ। ਚਾਹ ਪਾ ਕੇ ਦਿਖਾਉਂਦੇ ਹਾਂ। ਲੋ ਜੀ, ਗਲਾਸੀਆਂ ਲੈ ਆਏ, ਹੁਣ ਚਾਹ ਪਾਈਏ। ਲੋ ਜੀ, ਚਾਹ ਹੀ ਪਾਤੀ, ਹੁਣ ਅੰਦਰ ਲੈ ਕੇ ਚੱਲੀਏ ਚਾਹ। ਹਾਂਜੀ ਗਾਇਸ, ਹੁਣ ਆਪਾਂ ਬੈਠੇ ਆ ਤੇ
ਹਾਂਜੀ।
ਕੀ ਗੱਲ ਓਏ,
ਕੀ ਹੋਇਆ? ਚਾਬੀ ਕਿਹਨੂੰ ਦੇ ਕੇ ਆਇਆ ਨਾਲੇ? ਚਾਬੀ ਦੇ ਆਇਆ?
ਚਾਬੀ ਦੇ ਆਇਆ ਕਿਹਨੂੰ?
ਦੇ ਆਇਆ।
ਬਾਬੂ ਨੂੰ ਫੜਾ ਕੇ ਆਇਆ?
ਹਾਂ।
ਕਿੱਥੇ?
ਗਾਇਸ, ਬਾਊ ਵੀ ਚੱਲੇ ਹੁਣ ਸ਼ਹਿਰ, ਮਾਤਾ ਨੂੰ ਨਾਲ ਲੈ ਕੇ ਆਓਗੇ ਤੇ ਨਾਲ ਲੈ ਕੇ ਆਓਗੇ ਸ਼ੂਜ਼।
ਚਾਬੀ ਕਿੱਥੇ ਫੜਾਈ?
ਇਹ ਉਹ ਜੂਸ ਵਾਲੀ ਰੇਹੜੀ ਤੇ।
ਆ ਇੱਧਰ।
ਬਾਊ ਨੂੰ ਫੜਾਈ, ਬਾਊ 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 ਨੂੰ ਫੜਾਈ।
ਹਾਂ। ਹਾਂ, ਗੱਡੀ ਤੋਂ ਜਾਂਦੇ ਸੀ ਫੋਰ ਵੀਲਰ ਤੋਂ।
ਓਕੇ ਗਾਇਸ,
ਫੋਰ ਵੀਲਰ ਤੇ?
ਨਹੀਂ ਨਹੀਂ, ਉਹ ਕਾਰ ਤੇ ਜਾਂਦੇ ਸੀਗੇ।
ਹਾਂ। ਆਈ ਟਵੰਟੀ ਚ?
ਉਹ ਨਹੀਂ,
ਲੜੋ
ਹਾਂ।
ਆਲਟੋ ਸੀਗੀ, ਪਤਾ ਨਹੀਂ।
ਉਹੀ ਹੋਣੀ, ਤੈਨੂੰ ਨਹੀਂ ਪਤਾ, ਤੂੰ ਹਲੇ ਬੱਚਾ ਦੁੱਧ ਪੀ।
ਪਿੱਛੇ ਉਹਦਾ ਨੰਬਰ ਕਿੰਨਾ ਹੈਗਾ? ਤਿੰਨ ਹਜ਼ਾਰ ਇੱਕ।
ਪਤਾ ਨਹੀਂ, ਮੈਂ ਦੇਖਿਆ ਨਹੀਂ, ਸਿੱਧਾ ਫੜਾਇਆ ਦਿੱਤਾ। ਮੈਂ ਦੱਸਾਂ, ਵਾਈਟ ਵਾਈਟ।
ਕਿਹੜੀ ਰੰਗ ਦੀ ਗੱਡੀ?
ਵਾਈਟ ਕਲਰ ਦੀ ਆਈ ਟਵੰਟੀ ਹੋਣੀ ਆ, ਬਲਜੀਤ ਭਾਈ ਦੀ ਸੀ।
ਹਾਂ।
ਹੈਲੋ ਗਾਇਸ, ਭਾਜੀ ਹੁਣੀ ਆਏਗੀ, ਉਹਨਾਂ ਦੀ ਅੱਜ ਗੱਡੀ ਖਰਾਬ ਹੋ ਗਈ ਤੇ ਉਹਨਾਂ ਨੇ ਗੱਡੀ ਦਿੱਤੀ ਹੈਗੀ, ਹੁਣ ਗੱਡੀ ਬਣ ਕੇ ਆ ਚੁੱਕੀ ਆ। ਹੁਣ ਸਾਡੇ ਕੱਲ ਨੂੰ ਹੋਰ ਨਵੇਂ ਬੂਟ ਆ ਜਾਊਗੇ। ਉੱਦਾਂ ਹੈਗੇ ਆ ਹਲੇ ਵੀ ਨਵੇਂ ਬੂਟ ਕਿੰਨੇ ਪਏ ਆ, ਚੈੱਕ ਕਰਾਉਣੇ ਤੁਹਾਨੂੰ। ਕਰਾਈ ਯਾਰ ਚੈੱਕ ਮਾੜਾ ਜਿਹਾ, ਮੈਂ ਚੈੱਕ ਚੈੱਕ ਕਰੋ ਜੀ। ਹੁਣ ਕੀ ਕਵਾਂ ਤੁਹਾਨੂੰ ਯਾਰ, ਘੋੜੀ ਕਿਉਂਕਿ ਤੈਨੂੰ ਇੱਕ ਸ਼ਾਇਰੀ ਸੁਣਾਵਾਂ।
ਹਾਂ, ਸੁਣਾ।
ਕਦੀ ਵੀ ਨਾ ਬੰਦੇ ਨੂੰ ਅਕਲ ਕਦੋਂ ਆਉਂਦੀ ਹੈ?
ਹੂੰ।
ਲੋਕੀ ਕਹਿੰਦੇ ਨਾ ਬਦਾਮ ਖਾਇਆ ਕਰ ਅਕਲ ਆਉਂਦੀ, ਠੋਕਰ ਖਾਣ ਤੋਂ ਆਉਂਦੀ ਹੈ ਅਕਲ, ਠੀਕ ਹੈ ਨਾ?
ਹੂੰ।
ਬਦਾਮ ਖਾਣ ਤੋਂ ਨਹੀਂ ਹੁੰਦੀ।
ਉਹ ਤਾਂ ਪਤਾ ਹੀ ਹੈ। ਜਦੋਂ ਬੰਦੇ ਨੇ ਕਿਸੇ ਨੇ ਠੋਕਰ ਖਾਧੀ ਹੋਵੇ ਤਾਂ ਉਹਨੂੰ ਫੇਰ ਹੀ ਅਕਲ ਆਉਂਦੀ ਹੈ। ਜਿੱਦਾਂ ਹੁਣ ਤੂੰ ਆ, ਹੁਣ ਤੈਨੂੰ ਠੋਕਰ ਤੂੰ ਖਾਧੀ ਆ, ਤੈਨੂੰ ਤਾਂ ਹੀ ਅਕਲ ਆਈ ਹਨਾ।
ਉਹ ਆਂਟੀ, ਉਹ ਆਂਟੀ ਤੈਨੂੰ ਬੁਲਾਉਂਦੇ ਹੀ ਆ, ਤੈਨੂੰ ਜਾਣਦੇ ਆ।
ਕਹਿ ਕੀ ਲੈਣਾ ਪੁੱਛ ਲੈ ਆਂਟੀ ਤੋਂ। ਆਂਟੀ ਵੀ ਸ਼ੇਪ
ਵੀ ਸ਼ੇਪ ਚੱਪਲ ਚਾਹੀਦਾ।
ਇੱਕ ਮਿੰਟ, ਲੈ ਕੇ ਆਇਆ।
ਲੋ ਜੀ ਦੋਸਤੋ, ਹੁਣ ਆਪਾਂ ਬਲੌਗ ਦੀ ਕਰਦੇ ਆ ਇੱਥੇ ਐਂਡਿੰਗ। ਪਿਊਸ਼ ਆਇਆ ਆ, ਕਿੱਦਾਂ ਉਹ ਲੱਗੀਆਂ ਮੈਂ ਤੋਰਾ ਹੁਣ ਬਹਿ ਗਿਆ ਫੇ। ਦੂਜਾ ਗਿਆ ਆ ਘਰ ਨੂੰ, ਹੁਣ ਉਹਦੇ ਲੱਗਣੀਆਂ ਜਦੋਂ ਆ ਗਿਆ।
ਗਾਈਜ਼, ਅਸੀਂ।
ਬਾਕੀ ਤੁਸੀਂ P B zero ਅੱਠ ਡੇਲੀ ਵਲੌਗ ਦੇਖਦੇ ਰਿਹਾ ਕਰੋ। ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ, ਜਿਹਨੇ ਨਹੀਂ ਕੀਤਾ ਉਹ ਵੀ ਕਰ ਲਓ। ਜਿਹੜੇ ਆਪਣੇ ਨਵੇਂ ਭਰਾ ਜੁੜਦੇ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ please. P B zero ਅੱਠ ਡੇਲੀ ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ ਜੀ।